ਲਓ ਜੀ, ਹੁਣ ਆਪਾਂ ਪਹੁੰਚੇ ਆਂ ਓਰੀਸੈਲ ਫਾਰਮ ਵਾਲਿਆਂ ਕੋਲ। ਇਹ ਆਪਣੇ ਘੋੜਿਆਂ ਵਾਸਤੇ ਹਰ ਤਰ੍ਹਾਂ ਦਾ ਪ੍ਰੋਡਕਟ ਲੈ ਕੇ ਇੱਥੇ ਪਹੁੰਚੇ ਨੇ। ਜਿੱਦਾਂ ਕਿ ਘੋੜੇ ਨੂੰ ਫਿੱਟ ਫਾਟ ਰੱਖਣ ਵਾਸਤੇ ਪ੍ਰੋਡਕਟ ਦੀ ਜ਼ਰੂਰਤ ਪੈਂਦੀ ਆ, ਡਾਈਟ ਦੇ ਨਾਲ ਨਾਲ ਪ੍ਰੋਡਕਟ ਵੀ ਚੱਲਣੇ ਜ਼ਰੂਰੀ ਹੁੰਦੇ ਆ। ਤੇ ਆਪਾਂ ਸਾਰੇ ਪ੍ਰੋਡਕਟਾਂ ਦੀ ਡਿਟੇਲ 'ਚ ਦੱਸਾਂਗੇ ਤੁਹਾਨੂੰ, ਤੇ ਜਿੰਨੇ ਵੀ ਤਰ੍ਹਾਂ ਦੇ ਇਹਨਾਂ ਦੇ ਕੋਲ ਪ੍ਰੋਡਕਟ ਨੇ, ਕੋਸ਼ਿਸ਼ ਕਰਾਂਗੇ ਇਸ ਵੀਡੀਓ 'ਚ ਸਾਰੇ ਪ੍ਰੋਡਕਟਾਂ ਨੂੰ ਦਿਖਾਈਏ। ਤੇ ਕਰਦੇ ਆਂ ਬਾਈ ਨਾਲ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ।
ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਆਪਾਂ ਮੁਕਤਸਰ ਫੇਅਰ ਤੇ ਪਹੁੰਚੇ ਆਂ।
ਜੀ ਬਾਈ।
ਤੇ ਬਹੁਤ ਮੇਲਾ ਭਖਿਆ ਹੋਇਆ ਇਸ ਟਾਈਮ।
ਬਿਲਕੁਲ ਬਾਈ, ਬਿਲਕੁਲ ਜੀ।
ਤੇ ਚਲੋ, ਹੁਣ ਤਾਂ ਹਨੇਰਾ ਹੋ ਗਿਆ ਥੋੜਾ।
ਹਾਂਜੀ, ਹਾਂਜੀ।
ਤੇ ਬਾਕੀ ਆਪਾਂ ਆਪਣੇ ਪ੍ਰੋਡਕਟਾਂ ਦੀ ਗੱਲ ਕਰਦੇ ਆਂ।
ਹਾਂਜੀ, ਹਾਂਜੀ ਬਾਈ।
ਤੇ ਕਿੱਥੋਂ ਸ਼ੁਰੂ ਕਰੋਗੇ, ਕਿਹੜਾ ਪ੍ਰੋਡਕਟ ਤੋਂ ਸ਼ੁਰੂ ਕਰਦੇ ਆ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਦਰਸ਼ਕ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਜੀ, ਉਹਨਾਂ ਨੂੰ ਮੇਰੇ ਵੱਲੋਂ ਆਪਾਂ ਮਾਘੀ ਦੀਆਂ ਵਧਾਈਆਂ ਵੀ ਕਹਿ ਸਕਦੇ ਹਾਂ, ਕਿਉਂਕਿ ਮਾਘੀ ਦਾ ਮੇਲਾ ਹਜੇ ਤੱਕ ਚੱਲੀ ਜਾਂਦਾ ਹੈ।
ਹਾਂਜੀ।
ਤੇ ਤੁਹਾਡੇ ਜਰੀਏ ਜਿੰਨੇ ਵੀ ਬੰਦੇ ਇਸ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਖਾਸੀਅਤ ਤੌਰ ਤੇ ਅਸੀਂ ਇਹ ਦੱਸਾਂਗੇ ਕਿ ਪਸ਼ੂਆਂ ਦੇ ਜਿਹੜੇ ਪ੍ਰੋਡਕਟ ਆਪਣੇ ਕੋਲ ਮੱਝਾਂ ਗਾਵਾਂ ਦੇ, ਤੇ ਸਪੈਸ਼ਲੀ ਇੱਥੇ ਆਪਾਂ ਘੋੜਿਆਂ ਦੀ ਗੱਲ ਕਰਾਂਗੇ। ਛੋਟੇ ਬੱਚੇ ਤੋਂ ਲੈ ਕੇ ਵੱਡੇ ਘੋੜਿਆਂ ਤੱਕ ਦੇ ਆਪਣੇ ਪ੍ਰੋਡਕਟ ਹੈ ਜੀ। ਤੁਸੀਂ 10 ਦਿਨ ਦੇ ਬੱਚੇ ਤੋਂ ਪ੍ਰੋਡਕਟ ਦੇ ਸਕਦੇ ਹੋ। ਸਟੈਲੀਅਨ ਰੱਖਿਆ, ਉਹਦੇ ਲਈ ਪ੍ਰੋਡਕਟ ਹੈਗਾ। ਜਿਹੜੀਆਂ ਘੋੜੀਆਂ ਹੀਟ 'ਚ ਨਹੀਂ ਆਉਂਦੀਆਂ, ਉਹਨਾਂ ਲਈ ਪ੍ਰੋਡਕਟ ਹੈਗਾ। ਪੈਰਾਂ ਦੀ ਸਮੱਸਿਆ ਅੱਜ ਕੱਲ੍ਹ ਘੋੜਿਆਂ ਦੇ ਵਿੱਚ ਬਹੁਤ ਵੱਡੀ ਆ ਰਹੀ ਹੈ ਜੀ, ਜਾਂ ਹਾਈਟ ਗਰੋਥ ਦੀ ਪ੍ਰੋਬਲਮ ਆਉਂਦੀ ਹੈ। ਸੋ ਜਿੱਥੇ ਕਿਤੇ ਹਾਈਟ ਗਰੋਥ ਰੁਕ ਗਈ, ਉਹਦੇ ਲਈ ਵੀ ਪ੍ਰੋਡਕਟ ਹੈ ਜੀ। ਆਪਣੇ ਪੈਰਾਂ ਦੇ ਲਈ ਸਪੈਸ਼ਲ ਪ੍ਰੋਡਕਟ ਹੈ, ਘੋੜੀਆਂ ਨੂੰ ਹੀਟ ਦੇ ਵਿੱਚ ਲੈ ਕੇ ਆਉਣ ਦੇ ਲਈ, ਗੱਭਣ ਕਰਾਉਣ ਦੇ ਲਈ, ਸਟੈਲੀਅਨ ਦੇ ਲਈ, ਜਿਹੜੇ ਘੋੜਿਆਂ ਤੋਂ ਘੋੜੀਆਂ ਖਾਲੀ ਰਹਿਣ ਲੱਗ ਗਈਆਂ ਜੀ, ਜਿਵੇਂ ਆਪਾਂ ਕਹਿੰਦੇ ਸਪਰਮ ਕਾਊਂਟ ਘਟ ਗਏ, ਉਹਨਾਂ ਦੇ ਲਈ ਪ੍ਰੋਡਕਟ ਹੈ ਜੀ। ਮਤਲਬ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਆਪਣੇ ਕੋਲ ਵੱਡੇ ਘੋੜੇ ਤੱਕ ਪ੍ਰੋਡਕਟ ਹੈ ਜੀ, ਜਿਹੜਾ ਉਹਨਾਂ ਨੂੰ ਫਿੱਟ ਫਾਟ ਤੇ ਹੈਲਦੀ ਰੱਖਣ ਦੇ ਲਈ ਪ੍ਰੋਡਕਟ ਹੈ ਜੀ। ਸੋ ਪ੍ਰੋਡਕਟਾਂ ਦੀ ਗੱਲ ਕਰੀਏ, ਓਲੀਸੈਲ ਫਾਰਮਾ ਤੋਂ ਆਪਣੇ ਮੈਂ ਗੱਲ ਕਰ ਰਿਹਾ ਜੀ। ਆਪਣੇ ਕੋਲੇ ਸਟੱਡ ਬੂਨ ਪ੍ਰੋਡਕਟ ਹੈ ਜੀ। ਸਟੱਡ ਬੂਨ ਪਾਊਡਰ ਆਪਣਾ 1 ਕਿਲੋ ਤੋਂ ਲੈ ਕੇ 2 ਕਿਲੋ, 5 ਕਿਲੋ, 10 ਕਿਲੋ, 20 ਕਿਲੋ ਦੀ ਵੱਡੀ ਪੈਕਿੰਗ 'ਚ ਹੈ ਜੀ, ਔਰ ਆਰਗੈਨਿਕ ਮਿਨਰਲ ਦੇ ਨਾਲ ਪ੍ਰੋਡਕਟ ਹੈ ਜੀ ਆਪਣਾ। ਤੇ ਬਾਈ ਜੀ, ਮਿਨਰਲ ਮਿਕਸਚਰ ਹੈ ਜੀ। ਤੁਸੀਂ 2 ਮਹੀਨੇ ਦੇ ਬੱਚੇ ਤੋਂ ਲੈ ਕੇ ਗੱਭਣ ਘੋੜੀ, ਖਾਲੀ ਘੋੜੀ, ਬਛੇਰੀ, ਬਛੇਰਾ ਜਾਂ ਘੋੜਾ ਸਟੈਲੀਅਨ, ਜਿਹਨੂੰ ਮਰਜ਼ੀ ਪਾ ਸਕਦੇ ਹੋ। ਇਹ ਗਰੋਥ ਤੇ ਕੰਮ ਕਰਦਾ, ਪਰਫਾਰਮੈਂਸ ਤੇ ਕੰਮ ਕਰਦਾ, ਇਮਿਊਨਿਟੀ ਤੇ ਕੰਮ ਕਰੂ ਤੇ ਸਟਰੈਂਥ ਤੇ ਕੰਮ ਕਰਦਾ ਜੀ। ਇਹਦੇ ਨਾਲ ਹੀ ਬਾਈ ਜੀ ਆਪਣਾ ਪ੍ਰੋਡਕਟ ਆਉਂਦਾ, ਬੜਾ ਜ਼ਬਰਦਸਤ ਪ੍ਰੋਡਕਟ ਹੈ ਜੀ, ਬਾਇਓਹੂਫ, ਜਿਹੜਾ ਕਿ ਆਰਗੈਨਿਕ ਮਿਨਰਲ ਦੇ ਨਾਲ ਪਹਿਲਾ ਪ੍ਰੋਡਕਟ ਹੈ ਜੀ। ਜਿੱਥੇ ਵੀ ਪੈਰ ਸੰਬੰਧੀ ਕੋਈ ਵੀ ਸਮੱਸਿਆ ਆਉਂਦੀ ਹੈ, ਹੂਫ ਦੀ ਕੋਈ ਪ੍ਰੋਬਲਮ ਆ ਗਈ, ਲੈਮੀਨੇਟਸ ਦੀ ਪ੍ਰੋਬਲਮ ਆ ਗਈ, ਕਈ ਫਾਰਮਰ ਭਰਾ ਕਹਿੰਦੇ ਨੇ, ਪਸ਼ੂ ਪਾਲਕ ਵੀਰ ਕਹਿੰਦੇ ਕਿ ਸਾਡੇ ਘੋੜੇ ਦਾ ਜਿਹੜਾ ਸੁੰਬ ਆ ਉਹ ਗਰੋਥ ਨਹੀਂ ਕਰ ਰਿਹਾ। ਜਿੱਥੇ ਸੁੰਬ ਦੀ ਗਰੋਥ ਨਹੀਂ ਹੁੰਦੀ, ਨਹੁੰ ਸੁੰਬ ਜਿਹੜਾ ਫਟਦਾ ਰਹਿੰਦਾ ਹੈ, ਡੀਹਾਈਡਰੇਸ਼ਨ ਹੋ ਜਾਂਦੀ ਹੈ, ਚਮਕ ਨਹੀਂ ਹੈਗੀ, ਜਾਂ ਜਦੋਂ ਫੈਰੀਅਰ ਨਹੁੰ ਬਣਾਉਣਾ ਆਉਂਦਾ ਹੈ ਤੇ ਨਹੁੰ ਤਿੜਕਣ ਲੱਗ ਜਾਂਦੇ ਆ। ਖਾਸ ਕਰਕੇ ਜਿਹੜੇ ਘੋੜਿਆਂ ਦੇ ਉੱਪਰ ਵਜ਼ਨ ਜ਼ਿਆਦਾ, weight ਜ਼ਿਆਦਾ ਜੀ, ਜਾਂ ਗਰੋਇੰਗ ਪੀਰੀਅਡ 'ਚ ਹੈ, ਜਾਂ ਫਿਰ ਜਿਹੜੇ ਘੋੜਿਆਂ ਤੇ ਆਪਾਂ ਰੈਗੂਲਰਲੀ ਰਾਈਡ ਕਰਦੇ ਆ ਜੀ, ਉਹਨਾਂ ਘੋੜਿਆਂ ਦੇ ਸੁੰਬਾਂ 'ਚ ਪ੍ਰੋਬਲਮ ਆਉਂਦੀ ਹੈ। ਸੋ ਉਹਦੇ ਲਈ ਆਪਣਾ ਬਾਇਓਹੂਫ ਪ੍ਰੋਡਕਟ ਹੈ ਜੀ। ਇਹ ਆਪਣਾ 750 ਗ੍ਰਾਮ, 2 ਕਿਲੋ ਤੇ 5 ਕਿਲੋ ਦੇ ਲਾਰਜ ਪੈਕ ਦੇ ਵਿੱਚ ਅਵੇਲੇਬਲ ਹੈ ਜੀ ਬਾਈ। ਇਹਦੇ ਨਾਲ ਨਾਲ ਹੀ ਬਾਈ ਜੀ, ਜਿਹੜੇ ਫਾਰਮਰ ਕਹਿੰਦੇ ਸਾਡੀ ਘੋੜੀ ਹੀਟ ਤੇ ਨਹੀਂ ਆਉਂਦੀ ਤੇ ਗੱਭਣ ਨਹੀਂ ਰਹਿੰਦੀ, ਇੱਕ ਆਪਣੇ ਕੋਲੇ ਬਾਈ ਪ੍ਰੋਡਕਟ ਹੈ ਜੀ, ਸੌਰੀ, ਫਰਟੀ ਮੇਅਰ ਸਪੈਸ਼ਲ ਮੇਅਰ ਦੇ ਲਈ ਪ੍ਰੋਡਕਟ ਹੈ ਘੋੜੀਆਂ ਦੇ ਲਈ। ਜਿਹੜੇ ਫਾਰਮਰਾਂ ਦੀਆਂ ਘੋੜੀਆਂ ਸਹੀ ਹੀਟ 'ਚ ਨਹੀਂ ਆਉਂਦੀਆਂ, ਲੰਬੀ ਹੀਟ ਲੈ ਜਾਂਦੀਆਂ, 8-10 ਦਿਨ ਹੀਟ 'ਚ ਰਹਿੰਦੀਆਂ, ਜਾਂ ਫਿਰ ਆਂਡਾ ਨਹੀਂ ਬਣਾਉਂਦੀਆਂ, ਐਗ ਨਹੀਂ ਬਣਦਾ, ਫੋਲੀਕਲ ਨਹੀਂ ਬਣਦਾ, ਐਗ ਰਿਲੀਜ਼ ਨਹੀਂ ਹੁੰਦਾ, ਜਾਂ ਆਪਾਂ ਦੇਖਦੇ ਹਾਂ ਕਿ ਘੋੜੀਆਂ ਗੱਭਣ ਹੀ ਨਹੀਂ ਰਹਿ ਰਹੀਆਂ, ਉਹਦੇ ਲਈ ਆਪਣਾ 1 ਕਿਲੋ 'ਚ ਹੀ ਫਰਟੀ ਮੇਅਰ ਪ੍ਰੋਡਕਟ ਆਉਂਦਾ ਜੀ। 50 ਗ੍ਰਾਮ ਡੋਜ਼ ਹੈ ਜੀ, 20 ਦਿਨ ਤੱਕ ਚੱਲਦਾ ਤੇ ਅੱਜ ਤੱਕ ਕਦੇ ਅਜਿਹਾ ਨਹੀਂ ਹੋਇਆ ਵੀ ਸਾਨੂੰ ਤਿੰਨ ਜਾਂ ਚਾਰ ਡੱਬੇ ਦੇਣੇ ਪੈ ਗਏ। ਮੋਸਟਲੀ 1 ਕਿਲੋ ਦੇ ਵਿੱਚ ਹੀ ਰਿਜ਼ਲਟ ਆਉਂਦਾ। 100 ਦੇ ਵਿੱਚ ਇੱਕ ਦਾ ਜੋ ਦੋ ਮੇਅਰ ਇਹੋ ਜਿਹੀਆਂ ਹੋਣਗੀਆਂ ਜਿੱਥੇ ਆਪਾਂ ਨੂੰ ਦੋ ਵਾਰੇ
ਜਿਹੜੇ ਨਵੇਂ ਬੰਦੇ, ਉਹਨਾਂ ਨੂੰ ਹੀਟ ਦਾ ਨਹੀਂ ਪਤਾ ਲੱਗਦਾ।
ਬਿਲਕੁਲ ਬਾਈ ਜੀ, ਹੀਟ ਦਾ ਵੀ ਨਹੀਂ ਪਤਾ ਲੱਗਦਾ ਬਾਈ। ਕਈ ਵਾਰ ਹੀਟ 8-10 ਦਿਨ ਲੰਬੀ ਰਹਿੰਦੀ ਹੈ, ਫਿਰ ਉਹ ਘੋੜੀ ਕਨਸੀਵ ਨਹੀਂ ਕਰ ਪਾਉਂਦੇ। ਜਿੱਥੇ ਕਿਤੇ ਡਾਕਟਰ ਦੀ ਸੁਵਿਧਾ ਨਹੀਂ ਹੈਗੀ, ਉੱਥੇ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ। ਸੋ ਜਿਹੜੇ ਵੀ ਫਾਰਮਰ ਭਰਾ ਨੂੰ ਇਹ ਪ੍ਰੋਡਕਟ ਚਾਹੀਦਾ, ਸਾਡੇ ਨਾਲ ਆਨਲਾਈਨ ਗੱਲ ਕਰੋ ਜੀ, ਜਾਂ ਜਿਹੜੇ ਭਰਾ ਨੂੰ ਇਹਦੇ ਬਾਰੇ ਹੋਰ ਜਾਣਕਾਰੀ ਚਾਹੀਦੀ ਹੈ, ਤੁਹਾਡੀ ਸਕਰੀਨ ਤੇ ਸਾਡਾ ਫੋਨ ਨੰਬਰ ਚੱਲੂਗਾ ਜਾਂ ਮੈਂ ਬੋਲ ਵੀ ਦਊਂਗਾ, ਸਾਡੇ ਨਾਲ ਕੰਟੈਕਟ ਕਰ ਲਿਓ। ਖਾਸ ਕਰਕੇ ਵੈਸੇ ਵੀ ਤੁਸੀਂ ਘੋੜੀ ਭਰਾਉਣੀ ਹੈ ਜਿਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਜੇ ਤੁਸੀਂ ਉਹਨੂੰ ਮੇਟ ਕਰਾਉਣ ਤੋਂ ਪਹਿਲਾਂ ਸਿਰਫ ਇੱਕ 1 ਕਿਲੋ ਕੇਜੀ ਜਿਹੜਾ ਇਹ ਪ੍ਰੋਡਕਟ ਫਰਟੀ ਮੇਅਰ ਦੇ ਦਿੰਦੇ ਹੋ, ਤਾਂ ਤੁਹਾਡੀ ਘੋੜੀ ਸ਼ਰਤੀ ਆ ਪਹਿਲੇ ਜੰਪ ਤੇ ਗੱਭਣ ਰਹੂ, ਦੁਬਾਰੇ ਤੁਹਾਨੂੰ ਘੋੜੇ ਕੋਲੇ ਲੈ ਕੇ ਜਾਣ ਨਹੀਂ ਪੈਣੀ। ਅਗਲੀ ਗੱਲ ਕਰਦੇ ਹਾਂ ਜੀ, ਘੋੜਿਆਂ ਦੇ ਵਿੱਚ ਬੱਚਿਆਂ ਦੀ ਬੜੀ ਮਹੱਤਤਾ ਜੀ। ਬੱਚਿਆਂ ਦੇ ਲਈ ਬਾਈ ਆਪਣਾ ਪ੍ਰੋਡਕਟ ਆਉਂਦਾ ਸਪੈਸ਼ਲ ਜੀ ਫੋਲ ਬੂਸਟ। ਅੱਧਾ ਕਿਲੋ ਤੋਂ ਲੈ ਕੇ ਬਾਈ ਜੀ 1 ਕਿਲੋ ਤੱਕ ਆਪਣਾ ਪ੍ਰੋਡਕਟ ਆਉਂਦਾ ਜੀ ਫੋਲ ਬੂਸਟ। ਫੋਲ ਬੂਸਟ ਤੁਸੀਂ 10 ਦਿਨ ਦੇ ਬੱਚੇ ਤੋਂ ਸਟਾਰਟ ਕਰ ਸਕਦੇ ਹੋ। 5 ਗ੍ਰਾਮ ਡੋਜ਼ ਆ ਜੀ। 30 ਦਿਨ ਤੋਂ ਬਾਅਦ ਤੁਸੀਂ ਇਹਦੀ ਡੋਜ਼ 10 ਗ੍ਰਾਮ ਕਰ ਸਕਦੇ ਹੋ। 60 ਦਿਨ ਤੋਂ ਬਾਅਦ ਇਹਦੀ ਡੋਜ਼ 15 ਗ੍ਰਾਮ, 5 ਗ੍ਰਾਮ ਪਰ ਮੰਥ ਵੱਧਦੀ ਜਾਊਗੀ। ਇਹ ਓਵਰਆਲ ਹੈਲਥ ਤੇ ਕੰਮ ਕਰਦਾ, ਬੱਚੇ ਦੀ ਗਰੋਥ ਤੇ ਕੰਮ ਕਰੂਗਾ, ਮਸਲ ਬਿਲਡ ਕਰਦਾ, ਸ਼ਾਈਨਿੰਗ ਲੈ ਕੇ ਉੱਤੇ ਬੱਚੇ ਨੂੰ ਚੁਸਤ ਦਰੁਸਤ ਰੱਖਦਾ, ਐਕਟਿਵ ਰੱਖਦਾ ਜੀ।
ਕਿੰਨੇ ਟਾਈਮ ਦੇ ਬੱਚੇ ਤੋਂ ਸ਼ੁਰੂ ਕਰਨਾ ਹੈ?
10 ਦਿਨ ਦੇ ਬੱਚੇ ਤੋਂ ਸ਼ੁਰੂ ਕਰ ਸਕਦੇ ਹੋ ਬਾਈ ਜੀ, ਸਿਰਫ 10 ਦਿਨ ਦੇ ਬੱਚੇ ਤੋਂ। ਪਾਊਡਰ ਫਾਰਮ ਦੇ ਵਿੱਚ ਹੈ ਜੀ, ਹਾਫ ਕੇਜੀ ਤੇ 1 ਕੇਜੀ ਚ ਅਵੇਲੇਬਲ ਹੈ ਜੀ। ਇਹਦੇ ਨਾਲ ਹੀ ਬਾਈ ਜੀ ਆਪਣਾ ਪ੍ਰੋਡਕਟ ਆਉਂਦਾ ਬਰੀਡਰ ਐਚ। ਬਰੀਡਰ ਐਚ ਆਪਣਾ ਮਲਟੀਵਿਟਾਮਿਨ ਹੈ ਜੀ, ਓਮੇਗਾ 3 6 ਫੈਟੀ ਐਸਿਡ ਦੇ ਨਾਲ ਜੀ, ਔਰ ਇਹ ਲੀਟਰ ਤੇ 5 ਲੀਟਰ ਦੇ ਵਿੱਚ ਹੈ ਜੀ। ਰੈਸਪੀਰੇਟਰੀ ਟਰੈਕ ਤੇ ਕੰਮ ਕਰਦਾ ਹੈ, ਹਾਰਟ ਹੈਲਥ ਤੇ ਕੰਮ ਕਰਦਾ ਹੈ। ਹਾਰਟ ਹੈਲਥ ਦੇ ਨਾਲ ਨਾਲ ਵੀ ਇਹ ਪਸ਼ੂ ਜਿੱਥੇ ਥਕਾਵਟ ਆ ਜਾਂਦੀ ਹੈ, ਜਿਹੜੇ ਘੋੜਿਆਂ ਤੇ ਆਪਾਂ ਰੈਗੂਲਰਲੀ ਰਾਈਡ ਕਰਦੇ ਰਹਿੰਦੇ ਆ, ਉਹ ਮਤਲਬ ਥੱਕ ਜਾਂਦੇ ਆ, ਫਟੀਗਨੈਸ ਫੀਲ ਕਰਦੇ ਨੇ ਜਾਂ ਲਥਾਰਜਨੈਸ, ਐਕਟਿਵ ਨਹੀਂ ਰਹਿੰਦੇ, ਉਹਨਾਂ ਦੇ ਲਈ ਪ੍ਰੋਡਕਟ ਹੈ। ਸ਼ਾਈਨਿੰਗ ਤੇ ਬਹੁਤ ਜ਼ਬਰਦਸਤ ਰਿਜ਼ਲਟ ਨੇ ਆਪਣੇ ਬਰੀਡਰ ਐਚ ਦੇ ਜੀ। ਔਰ ਇਹਦੇ ਹਰ ਤਰ੍ਹਾਂ ਦਾ ਪੈਕ ਆਪਣੇ ਕੋਲ ਜਿਹੜਾ ਅਵੇਲੇਬਲ ਹੈਗਾ ਜੀ। ਘੋੜਿਆਂ ਦੇ ਲਈ ਬਾਈ ਆਪਾਂ ਸਪੈਸ਼ਲ ਪ੍ਰੋਡਕਟ ਲੈ ਕੇ ਆਏ ਜੀ, ਸਟੈਲੀ ਬੂਸਟ। ਇਹ 1.25 ਕਿਲੋ ਦੇ ਵਿੱਚ ਪ੍ਰੋਡਕਟ ਹੈ ਬਾਈ, 1 ਕਿਲੋ 250 ਗ੍ਰਾਮ ਦਾ ਆਪਣਾ ਪ੍ਰੋਡਕਟ ਹੈ ਜੀ। ਜਿਹੜੇ ਘੋੜੇ ਘੋੜੀਆਂ ਤੋਂ ਘੋੜੀਆਂ ਨਹੀਂ ਰਹਿੰਦੀਆਂ ਜੀ, ਜਾਂ ਫਿਰ ਆਪਾਂ ਘੋੜਿਆਂ ਦੇ ਵਿੱਚ ਦੇਖਦੇ ਲਿਬੀਡੋ ਪਾਵਰ ਜਿਹੜੀ ਕਮੀ ਆ ਗਈ, ਸੈਕਸ਼ੂਅਲ ਡਿਜ਼ਾਇਰ ਨਹੀਂ ਘੋੜਿਆਂ 'ਚ ਹੈਗੀਆਂ, ਘੋੜਾ ਇੱਕ ਘੋੜੀ ਨੂੰ ਮੇਟ ਕਰਨ ਤੋਂ ਬਾਅਦ ਦੂਜੀ ਵਾਰ ਤਿਆਰ ਨਹੀਂ ਹੁੰਦਾ, ਜਾਂ ਕਈ ਘੋੜਿਆਂ 'ਚ ਜਿਨ੍ਹਾਂ ਤੋਂ ਸਰਵਿਸ ਜ਼ਿਆਦਾ ਲਈ ਜਾਂਦੀ ਹੈ, ਉੱਥੇ ਵਾਰ-ਵਾਰ ਆਪਾਂ ਨੂੰ ਮੇਟਿੰਗ ਲੈਣੀ ਪੈਂਦੀ ਹੈ, ਇੱਕ ਦਿਨ 'ਚ ਦੋ ਜਾਂ ਤਿੰਨ ਵਾਰ ਮੇਟਿੰਗ ਵੀ ਲੈਣੀ ਪੈਂਦੀ ਹੈ। ਸੋ ਘੋੜੇ ਰੈਡੀ ਨਹੀਂ ਹੁੰਦੇ, ਜਿਹੜੀ ਸੈਕਸ਼ੂਅਲ ਡਿਜ਼ਾਇਰ ਉਹ 'ਚ ਘਟ ਜਾਂਦੀ ਹੈ, ਉਹਨਾਂ ਦਾ ਟੈਸਟੋਸਟੀਰੋਨ ਦਾ ਜਿਹੜਾ ਲੈਵਲ ਹੈ ਉਹ ਬਹੁਤ ਜ਼ਿਆਦਾ ਘਟ ਜਾਂਦਾ ਹੈ, ਜਿਹਦੇ ਕਰਕੇ ਸਪਰਮ ਦੀ ਕੁਆਂਟੀਟੀ ਤੇ ਕੁਆਲਿਟੀ ਘਟ ਜਾਂਦੀ ਹੈ। ਘੋੜਿਆਂ ਦੇ ਵਿੱਚ ਸੀਮਨ ਤੇ ਸਪਰਮ, ਜਿਹਨੂੰ ਸ਼ੁਕਰਾਣੂਆਂ ਦੀ ਗਿਣਤੀ ਵਧਾਉਣ ਦੇ ਲਈ ਪ੍ਰੋਡਕਟ ਆਪਣਾ ਸਟੈਲੀ ਬੂਸਟ ਜੀ, 1.25 ਕਿਲੋ 'ਚ ਹੈ। ਔਰ ਸਭ ਤੋਂ ਵਧੀਆ ਗੱਲ ਇਹ ਹੈ, ਆਪਣੇ ਪ੍ਰੋਡਕਟ ਦੇ ਵਿੱਚ, ਕਿਸੇ ਵੀ ਪ੍ਰੋਡਕਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਟੀਰੋਇਡ ਨਹੀਂ ਹੈਗਾ।
ਠੀਕ ਹੈ ਜੀ।
ਭਾਵੇਂ ਉਹ ਹਾਈਟ ਗਰੋਥ ਵਾਲੇ ਦੀ ਗੱਲ ਕਰ ਲਓ, ਪੈਰਾਂ ਵਾਲੇ ਪ੍ਰੋਡਕਟ ਦੀ ਗੱਲ ਕਰ ਲਓ, ਸ਼ਾਈਨ ਵਾਲੇ ਪ੍ਰੋਡਕਟ ਦੀ ਗੱਲ ਕਰ ਲਓ, ਮਿਨਰਲ ਮਿਕਸਚਰ ਦੀ ਗੱਲ ਕਰ ਲਓ, ਬੱਚਿਆਂ ਤੇ ਘੋੜੀਆਂ ਦੀ ਗੱਲ ਕਰ ਲਓ, ਤੇ ਸਪੈਸ਼ਲੀ ਸਟੈਲੀਅਨ ਦੇ ਲਈ ਆਪਣਾ ਸਟੈਲੀ ਬੂਸਟ ਪ੍ਰੋਡਕਟ ਜਿਹੜਾ ਆਪਾਂ ਨਵਾਂ ਲਾਂਚ ਕੀਤਾ ਜੀ, ਇਹਦੀ ਗੱਲ ਕਰ ਲਓ। ਇੱਥੇ ਕਦੇ ਵੀ ਤੁਹਾਨੂੰ ਸਟੀਰੋਇਡ ਨਹੀਂ ਮਿਲੂਗਾ ਜੀ। ਇੱਕ ਘੋੜਿਆਂ ਦੇ ਵਿੱਚ ਅਕਸਰ ਇੱਕ ਜਦੋਂ ਖਾਸ ਕਰਕੇ ਡਾਈਟ ਚੇਂਜ ਕਰਦੇ ਆ ਜਾਂ ਸੀਜ਼ਨਲੀ ਚੇਂਜ ਆਉਂਦਾ ਹੈ, ਸੀਜ਼ਨ ਚੇਂਜ ਹੋ ਗਿਆ, ਜਿਵੇਂ ਹੁਣ ਬਹੁਤੀ ਸਰਦੀ ਹੈ ਬਾਈ, ਥੋੜੇ ਦਿਨਾਂ ਬਾਅਦ ਗਰਮੀ ਹੋਣੀ ਸਟਾਰਟ ਹੋ ਜਾਣੀ ਹੈ, ਮਹੀਨੇ ਡੇਢ ਮਹੀਨੇ ਬਾਅਦ, ਉਦੋਂ ਡਾਈਟ ਚੇਂਜ ਹੋ ਜਾਂਦੀ ਹੈ, ਜਾਂ ਡਾਈਟ ਚੇਂਜ ਕਰਨ ਕਰਕੇ ਨਵਾਂ ਆਪਾਂ ਕੋਈ ਜਾਨਵਰ ਖਰੀਦ ਕੇ ਲਿਆਂਦਾ ਹੈ, ਉੱਥੇ ਸਮੱਸਿਆ ਹੁੰਦੀ ਹੈ ਕਿ ਪਸ਼ੂ ਨੂੰ ਇੰਡਾਈਜੈਸ਼ਨ ਹੋ ਗਈ, ਅਣਪਚ ਹੋ ਗਿਆ, ਮੋਕ ਲੱਗ ਜਾਂਦੀ ਹੈ, ਬਿਲਕੁਲ ਪਾਣੀ ਵਾਂਗੂ ਮੋਕ ਚੱਲਦੀ ਹੈ। ਲਿੱਦ, ਕਈ ਜਾਨਵਰ ਲਿੱਦ ਆ ਜਿਹੜੀ ਗੋਹੇ ਵਾਂਗੂ ਕਰਦੇ ਆ, ਮੱਝਾਂ ਦੇ ਗੋਹੇ ਵਾਂਗੂ। ਸੋ ਉੱਥੇ ਆਪਣਾ ਹੈਂਡ ਜਾਈਮ ਪ੍ਰੋਡਕਟ ਹੈ, ਹਾਫ ਕੇਜੀ ਤੇ 1 ਕੇਜੀ ਚ ਹਾਜ਼ਮੇ ਨੂੰ ਦਰੁਸਤ ਕਰਦਾ, ਪ੍ਰੀਬਾਇਓਟਿਕ ਤੇ ਪ੍ਰੋਬਾਇਓਟਿਕ ਦਾ ਕੰਬੀਨੇਸ਼ਨ ਹੈ। ਲਗਾਤਾਰ ਮੋਕ ਲੱਗੀ ਰਹਿਣਾ, ਕੋਲਾਈਟਿਸ ਦੀ ਪ੍ਰੋਬਲਮ ਵਾਰੀ-ਵਾਰੀ ਆਉਣੀ ਜਾਂ ਕੋਲਿਕ ਪੇਨ ਕਹਿ ਦਿੰਦੇ ਆ, ਆਂਤੜੀਆਂ ਸੰਬੰਧੀ ਕੋਈ ਸਮੱਸਿਆ ਹੁੰਦੀ ਹੈ, ਬਹੁਤ ਨਾ ਆਵੇ ਜੀ।
ਨਵੇਂ ਬੰਦਿਆਂ ਨੂੰ ਪ੍ਰੋਬਲਮ ਨਾ ਆਵੇ।
ਪਰ ਇਹ ਬਾਈ ਬਹੁਤ ਵਧੀਆ ਓਰੀਐਂਟਲ ਰਿਜ਼ਲਟ ਪ੍ਰੂਫ ਪ੍ਰੋਡਕਟ ਨੇ ਜੀ, ਤੁਹਾਨੂੰ ਹਰ ਪ੍ਰੋਡਕਟ ਦਾ ਰਿਜ਼ਲਟ ਮਿਲੂਗਾ। ਮੈਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਸ ਵੀ ਪ੍ਰੋਡਕਟ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਸਾਨੂੰ ਕਾਲ ਜ਼ਰੂਰ ਕਰਿਓ।
ਪਰਸਨਲੀ ਪੁੱਛ ਸਕਦੇ ਹੋ।
ਪਰਸਨਲੀ ਪੁੱਛ ਸਕਦੇ ਆ। ਤੁਸੀਂ ਸਾਡੇ ਤੋਂ ਨਹੀਂ ਵੀ ਪ੍ਰੋਡਕਟ ਲੈਣਾ, ਵੈਸੇ ਵੀ ਘੋੜਿਆਂ ਬਾਰੇ ਕੋਈ ਗੱਲਬਾਤ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ, ਕੋਈ ਨਵੀਆਂ ਅਪਡੇਟਸ ਜਿਵੇਂ ਆਉਂਦੀਆਂ ਰਹਿੰਦੀਆਂ, ਤਾਂ ਜਦੋਂ ਮਰਜ਼ੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ।
ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਜਾਣਕਾਰੀ ਲੈ ਸਕਦੇ।
ਕੋਈ ਵੀ ਪ੍ਰੋਬਲਮ, ਬਿਲਕੁਲ ਬਾਈ ਜੀ। ਔਰ ਲਿਵਰ ਟੌਨਿਕ ਦੇ ਲਈ ਆਪਣਾ ਗੋ ਟੂ ਲਿਵ ਆਉਂਦਾ ਬਾਈ ਜੀ। ਗੋ ਟੂ ਲਿਵ ਆਪਾਂ ਇਹਦਾ ਨਾਮ ਹੈ ਜਿਹੜਾ ਗੋਟੂ ਕੋਲਾ ਜੜੀ ਬੂਟੀ ਤੋਂ ਲਿਆ ਜੀ। ਗੋਟੂ ਕੋਲਾ ਨੂੰ ਸਾਇੰਟੀਫਿਕਲੀ ਨੇਮ ਗੋਟੂ ਕੋਲਾ ਤੇ ਪੰਜਾਬੀ ਚ ਆਪਾਂ ਨੂੰ ਬ੍ਰਹਮੀ ਜੜੀ ਬੂਟੀ ਕਹਿੰਦੇ ਆ। ਸੋ ਹਰਬਲ ਪ੍ਰੋਡਕਟ ਹੈ, 21 ਤਰ੍ਹਾਂ ਦੀਆਂ ਹਰਬਸ ਤੇ ਇਹਦੇ ਨਾਲ ਆਪਣਾ ਐਲੋਪੈਥਿਕ ਦਾ ਕੰਬੀਨੇਸ਼ਨ ਹੈ। ਇੱਕ ਦਿਨ ਦੇ ਬੱਚੇ ਨੂੰ ਦੇ ਸਕਦੇ ਹੋ, ਨਾਨ ਅਲਕੋਹਲਿਕ ਪ੍ਰੋਡਕਟ ਹੈ ਜੀ ਆਪਣਾ। ਲੀਵਰ ਸੰਬੰਧੀ ਕੋਈ ਵੀ ਸਮੱਸਿਆ ਹੈ, ਉਹਦੇ ਲਈ ਆਪਣਾ ਇਹ ਪ੍ਰੋਡਕਟ ਰਹਿੰਦਾ। ਵੈਟ ਬਲੱਡ ਇੱਕ ਆਪਣਾ ਪ੍ਰੋਡਕਟ ਆ ਰਿਹਾ ਬਾਈ ਜੀ, ਘੋੜਿਆਂ ਦੇ ਵਿੱਚ ਖੂਨ ਦੀ ਕਮੀ, ਜਿੱਦਾਂ ਆਪਣੀ ਹਿਊਮਨ ਬਾਡੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਖੂਨ ਦੀ ਕਮੀ ਆ ਜਾਂਦੀ ਹੈ, ਉਹਦੇ ਲਈ ਆਪਣਾ ਬਾਈ ਵੈਟ ਬਲੱਡ ਹੈ ਜੀ।
ਹਾਂਜੀ। ਅੱਛਾ ਜੀ।
ਇਹ ਹਾਫ ਲੀਟਰ, 1 ਲੀਟਰ ਤੇ 5 ਲੀਟਰ ਦੇ ਵਿੱਚ ਅਵੇਲੇਬਲ ਹੈ ਜੀ। ਜਿਹੜੇ ਜਾਨਵਰ ਜ਼ਿਆਦਾ ਕਮਜ਼ੋਰ ਰਹਿੰਦੇ ਨੇ, ਵੀਕ ਜਾਨਵਰ ਹੈਗੇ ਨੇ, ਉਹਨਾਂ ਦੇ ਲਈ ਇਹ ਪ੍ਰੋਡਕਟ ਹੈ ਜੀ ਆਪਣਾ ਵੈਟ ਬਲੱਡ ਹੈ। ਇਹ ਤੁਸੀਂ ਵੱਡੇ ਜਾਨਵਰ ਨੂੰ 50 ml, ਬੱਚੇ ਨੂੰ 10 ml ਦੇਣਾ। ਗੱਭਣ ਘੋੜੀਆਂ ਦੇ ਲਈ ਵਰਦਾਨ ਹੈ ਜੀ, ਖਾਸ ਕਰਕੇ ਕਿਉਂਕਿ ਦੇਖੋ ਹਿਊਮਨ ਬਾਡੀ 'ਚ ਵੀ ਦੇਖਣ ਜਦੋਂ ਲੇਡੀਜ਼ ਪ੍ਰੈਗਨੈਂਟ ਹੁੰਦੀਆਂ, ਡਾਕਟਰ ਫੋਲਿਕ ਐਸਿਡ ਤੇ ਆਇਰਨ ਦੇ ਕੈਪਸੂਲ ਦਿੰਦੇ ਆ ਉਹਨਾਂ ਨੂੰ, ਇਦਾਂ ਦੇ ਟੌਨਿਕ ਦਿੰਦੇ ਆ। ਸੋ ਇਹ ਆਪਣਾ ਆਇਰਨ ਟੌਨਿਕ ਹੈ ਜੀ ਵੈਟ ਬਲੱਡ। ਇਹ ਸਰੀਰ ਦੀ ਬੜ੍ਹੋਤਰੀ ਲਈ ਵੀ ਕੰਮ ਕਰੂਗਾ, ਹੈਲਦੀ ਰੱਖਣ ਦੇ ਲਈ ਕੰਮ ਕਰੂਗਾ ਤੇ ਖੂਨ ਦੀ ਕਮੀ ਨਹੀਂ ਆਉਣ। ਜਿਹੜੇ ਬੱਚਿਆਂ ਨੂੰ ਜੰਮਦਿਆਂ ਸਾਰ ਹੀ ਪੀਲੀਆ ਹੋ ਜਾਂਦਾ, ਉੱਥੇ ਇਹ ਸਮੱਸਿਆ ਨਹੀਂ ਆਉਂਦੀ। ਇੱਕ ਆਪਣਾ ਯੂਨੀਬਫ ਪ੍ਰੋਡਕਟ ਆਉਂਦਾ ਜੀ। ਯੂਨੀਬਫ ਆਪਣਾ 60 ਗ੍ਰਾਮ ਤੇ 900 ਗ੍ਰਾਮ ਚ ਅਵੇਲੇਬਲ ਹੈ ਬਾਈ ਜੀ। ਇਹ ਜਿੱਥੇ ਵੀ ਘੋੜਿਆਂ ਨੂੰ ਆਪਾਂ ਰਿਊਮਨ ਐਸੀਡੋਸਿਸ ਦੇ ਕੇਸਿਸ ਦੇਖਦੇ ਆ, ਤੇਜ਼ਾਬੀ ਮਾਦਾ ਬਾਡੀ 'ਚ ਵੱਧ ਜਾਂਦਾ, ਜਿਹਦੇ ਕਰਕੇ ਕਈ ਵਾਰ ਘੋੜਿਆਂ ਨੂੰ ਦਰਦ ਵੀ ਹੋਣ ਲੱਗ ਜਾਂਦਾ ਹੈ, ਘੋੜਿਆਂ ਨੂੰ ਖਾਧਾ ਪੀਤਾ ਨਹੀਂ ਲੱਗਦਾ, ਜਾਂ ਫਿਰ ਆਪਾਂ ਗੱਲ ਕਰਦੇ ਹਾਂ ਕਿ ਘੋੜਿਆਂ ਨੂੰ ਭੁੱਖ ਹੀ ਨਹੀਂ ਲੱਗ ਰਹੀ, ਇੰਡਾਈਜੈਸ਼ਨ 'ਚ ਵੀ ਇਹ ਕੰਮ ਕਰੂਗਾ। ਰਿਊਮਨ ਐਸੀਡੋਸਿਸ ਦੇ ਕੇਸ, ਤੇਜ਼ਾਬੀ ਮਾਦਾ ਜਿੱਥੇ ਵੱਧ ਜਾਂਦਾ, ਜਿਵੇਂ ਹਿਊਮਨ ਬਾਡੀ ਦੇ ਵਿੱਚ ਤੇਜ਼ਾਬ ਬਹੁਤ ਬਣ ਜਾਂਦਾ, ਸੋ ਉਹਦੇ ਲਈ ਆਪਣਾ ਪ੍ਰੋਡਕਟ ਹੈ ਯੂਨੀਬਫ, ਇਹ ਵੀ ਆਪਣੇ ਕੋਲ ਅਵੇਲੇਬਲ ਹੈ। ਇੱਕ ਆਪਣਾ ਪ੍ਰੋਡਕਟ ਸਟੇ ਪ੍ਰੋਜਨ ਆਉਂਦਾ ਜੀ।
ਅੱਛਾ ਜੀ।
ਸਟੇ ਪ੍ਰੋਜਨ ਟੋਟਲੀ ਹਰਬਲ ਪ੍ਰੋਡਕਟ ਹੈ ਬਾਈ ਜੀ। ਇਹ ਆਪਣਾ 250 ਗ੍ਰਾਮ, ਅੱਧਾ ਕਿਲੋ ਤੇ ਕਿਲੋ ਚ ਅਵੇਲੇਬਲ ਹੈ। 10 ਤਰ੍ਹਾਂ ਦੀਆਂ ਹਰਬਸ ਤੋਂ ਤਿਆਰ ਕੀਤਾ ਪ੍ਰੋਡਕਟ ਹੈ। ਕਈ ਵਾਰ ਕੀ ਹੁੰਦਾ, ਆਪਾਂ ਘੋੜੀ ਮੇਟ ਕਰਾਈ ਹੈ ਜਿੱਦਾਂ, ਘੋੜੀ ਗੱਭਣ ਤਾਂ ਰਹਿ ਗਈ, 6 ਤੋਂ 11 ਦਿਨਾਂ ਚ ਅਬੋਰਟ ਕਰ ਜਾਂਦੀ ਹੈ, ਜਿਹਨੂੰ ਆਪਾਂ ਅਰਲੀ ਐਮਬ੍ਰਿਓਨਿਕ ਡੈਥ ਦੇ ਕੇਸਿਸ ਕਹਿੰਦੇ ਆ। ਸੋ ਘੋੜੀ ਨੂੰ ਘੋੜੇ ਤੋਂ ਜੰਪ ਦੇਣ ਤੋਂ ਬਾਅਦ ਇਹਦੇ ਦੋ ਪਾਊਚ ਦੇ ਦਿਓ ਤੁਸੀਂ 50-50 ਗ੍ਰਾਮ ਦੇ ਵਿੱਚ, 20 ਪਾਊਚ ਹੈ ਬਈ 1 ਕਿਲੋ ਦੇ ਵਿੱਚ। ਦੋ ਪਾਊਚ ਨੈਕਸਟ ਡੇ, ਦੋ ਪਾਊਚ ਅਗਲੇ ਦਿਨ ਦੇਣੇ ਆ ਜੀ। ਤੁਹਾਡੀ ਘੋੜੀ ਪ੍ਰੈਗਨੈਂਟ ਵੀ ਰਹੂਗੀ, ਬੱਚਾ ਵੀ ਨਹੀਂ ਸਿੱਟੂਗੀ। ਜਿਹੜੀਆਂ ਘੋੜੀਆਂ ਨੂੰ ਬੱਚਾ ਸਿੱਟਣ ਦੀ ਆਦਤ ਆ, ਕੋਈ ਤੀਜੇ, ਚੌਥੇ, ਪੰਜਵੇਂ, ਸੱਤਵੇਂ ਮਹੀਨੇ, ਤਾਂ ਹਰ ਮਹੀਨੇ ਇਹ ਜਿਹੜੀ ਡੇਟ ਤੋਂ ਆਪਾਂ ਘੋੜੀ ਮੇਟ ਕਰਾਈ ਹੈ, ਸੇਮ ਡੇਟ ਤੋਂ ਜਾ ਕੇ ਤੁਸੀਂ ਇੱਕ ਇੱਕ ਪਾਊਚ 5 ਤੋਂ 7 ਦਿਨ ਦੇਣਾ। ਟੋਟਲੀ ਹਰਬਲ ਪ੍ਰੋਡਕਟ ਹੈ। ਮੱਝਾਂ ਗਾਵਾਂ 'ਚ ਵੀ ਇਹ ਪ੍ਰੋਡਕਟ ਦਾ ਬੜਾ ਤਕੜਾ ਰਿਜ਼ਲਟ ਹੈ ਜੀ। ਜਿੱਥੇ ਆਪਾਂ ਦੇਖਦੇ ਆ ਜਿਹੜੀਆਂ ਮੱਝਾਂ ਗਾਵਾਂ ਨੂੰ ਭਾਰ ਪੈਂਦਾ, ਆਪਾਂ ਕਹਿੰਦੇ ਆ ਪਿੱਛਾ ਦਿਖਾਉਣ ਲੱਗੇ, ਪ੍ਰੋਲੈਪਸ ਦੇ ਕੇਸਿਸ ਹੈ, ਉੱਥੇ ਵੀ ਆਪਣਾ ਪ੍ਰੋਡਕਟ ਕੰਮ ਕਰਦਾ। ਰਿਪੀਟ ਬਰੀਡਿੰਗ ਦੇ ਵਿੱਚ ਵੀ ਆਪਣਾ ਪ੍ਰੋਡਕਟ ਕੰਮ ਕਰਦਾ। ਔਰ ਜ਼ਖਮਾਂ ਦੀ ਸਮੱਸਿਆ ਜਿੱਥੇ ਆ ਜਾਂਦੀ ਹੈ ਲਗਾਤਾਰ, ਜਿਵੇਂ ਹੁਣ ਸਰਦੀ ਦਾ ਸੀਜ਼ਨ ਆ ਬਾਈ, ਜਾਨਵਰ ਅੰਦਰ ਖੜੇ ਰਹਿੰਦੇ, ਆਪਣੇ ਘੋੜੇ ਘੋੜੀਆਂ ਅੰਦਰ ਖੜੇ ਆ, ਕਈ ਵਾਰੀ ਜਗ੍ਹਾ ਨਹੀਂ ਸੁੱਕਦੀ, ਖੁਰਾਂ ਦੇ ਵਿੱਚ ਸਮੱਸਿਆ ਆ ਜਾਂਦੀ ਹੈ, ਗਿੱਲੇਪਣ ਕਾਰਨ ਕਿਤੇ ਵੀ ਜ਼ਖਮ ਬਣ ਗਿਆ, ਕੋਈ ਸੱਟ ਲੱਗ ਗਈ, ਇੰਜਰੀ ਹੈ, ਕੋਈ ਆਪਾਂ ਆਪਰੇਸ਼ਨ ਟਾਂਕਾ ਚੀਰਾ ਲਵਾਇਆ, ਜਾਂ ਫਿਰ ਆਪਾਂ ਦੇਖਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਐਲਰਜੀ ਕਰਕੇ ਘੋੜਿਆਂ ਦੇ ਵਿੱਚ ਕੋਈ ਜ਼ਖਮ ਬਣ ਗਿਆ, ਉਹਦੇ ਲਈ ਆਪਣਾ ਟਿਸ਼ੂ ਰੈਪ ਬੋਲਸ ਆਉਂਦਾ ਜੀ। ਵੱਡੇ ਜਾਨਵਰ ਨੂੰ ਦੋ ਬੋਲਸ ਸਵੇਰੇ ਸ਼ਾਮ ਦੇ ਸਕਦੇ ਹੋ ਐਮਰਜੈਂਸੀ ਕੇਸਿਸ ਦੇ ਵਿੱਚ ਜੀ। ਨਾਰਮਲ ਕੇਸਾਂ ਦੇ ਵਿੱਚ ਤੁਸੀਂ ਦੋ ਬੋਲਸ ਇੱਕ ਟਾਈਮ ਦੇ ਸਕਦੇ ਹੋ। ਬੱਚਿਆਂ ਨੂੰ ਤੁਸੀਂ ਅੱਧੇ ਤੋਂ ਇੱਕ ਬੋਲਸ ਦੇ ਸਕਦੇ ਹੋ। ਜ਼ਖਮਾਂ ਦੇ ਵਿੱਚ ਰਾਮਬਾਣ ਦਾ ਕੰਮ ਕਰਦਾ ਆਪਣਾ ਪ੍ਰੋਡਕਟ ਹੈ ਜਿਹੜਾ ਟਿਸ਼ੂ ਰੈਪ ਜੀ। ਬਾਕੀ ਮੱਝਾਂ ਗਾਵਾਂ ਦਾ ਤੁਹਾਨੂੰ ਪ੍ਰੋਡਕਟ ਦਿਖਾ ਦਿਆਂ। ਆਪਣੇ ਪੰਜਾਬ ਦਾ ਇੱਕ ਬੜਾ ਫੇਮਸ ਨਾਮ ਹੈ ਜੀ ਬਾਈ, ਪੰਜੀਰੀ ਪ੍ਰੋਡਕਟ ਆਉਂਦਾ ਜੀ ਆਪਣਾ। ਇਹ ਪ੍ਰੋਡਕਟ ਹੈ ਬਾਈ, ਪੰਜੀਰੀ ਪ੍ਰੋਡਕਟ ਹੈ ਜੀ। ਪੰਜੀਰੀ ਨਾਮ ਸਾਰਿਆਂ ਨੇ ਸੁਣਿਆ ਹੋਇਆ। ਜਦੋਂ ਘਰੇ ਔਰਤ ਕੋਲੇ ਬੱਚਾ ਹੁੰਦਾ ਤਾਂ ਉਹਨੂੰ ਅਕਸਰ ਪੰਜੀਰੀ ਬਣਾ ਕੇ ਦਿੱਤੀ ਜਾਂਦੀ ਹੈ। ਸੋ ਮੱਝਾਂ ਦੇ ਲਈ ਵੀ ਆਪਾਂ ਸੇਮ ਪ੍ਰੋਡਕਟ ਲੈ ਕੇ ਆਏ ਗਾਵਾਂ ਦੇ ਲਈ, ਜਿੱਥੇ ਗਾਵਾਂ ਰਿਪੀਟਰ ਹੋ ਜਾਂਦੀਆਂ, ਖਾਸ ਕਰਕੇ HF ਗਾਵਾਂ ਜਿਹੜੀਆਂ ਵਾਰੀ-ਵਾਰੀ ਰਿਪੀਟ ਕਰਦੀਆਂ, ਨੈਗੇਟਿਵ ਐਨਰਜੀ ਦਾ ਸ਼ਿਕਾਰ ਹੋ ਗਈਆਂ। ਗਾਵਾਂ 'ਚ ਇੱਕ ਸਮੱਸਿਆ ਆ ਗਈ ਕਿ ਪਸ਼ੂ ਦੁੱਧ ਤਾਂ ਦੇਈ ਜਾਂਦਾ ਪਰ ਬਾਡੀ weight ਘਟਣ ਲੱਗ ਗਿਆ। ਉੱਥੇ ਇਹ ਸਮੱਸਿਆ ਨਹੀਂ ਆਊਗੀ ਬਾਈ, ਬਾਡੀ weight maintain ਰਹੂਗਾ, ਪਸ਼ੂ ਲੰਬਾ ਟਾਈਮ ਜ਼ਿਆਦਾ ਦੁੱਧ, ਜ਼ਿਆਦਾ ਫੈਟ ਵਾਲਾ ਤੇ SNF ਵਾਲਾ ਦੁੱਧ ਦਿੰਦਾ ਰਹੂ। ਡੇਅਰੀ ਫਾਰਮਰਾਂ ਦੀ ਅਕਸਰ ਹੀ ਇੱਕ ਕੰਪਲੇਂਟ ਆਉਂਦੀ ਹੈ ਕਿ ਸਾਡੇ ਦੁੱਧ ਦੇ ਵਿੱਚ ਫੈਟ ਨਹੀਂ ਹੈਗੀ। ਸੋ ਉਹਦੇ ਲਈ ਆਪਣਾ ਬਹੁਤ ਵਧੀਆ ਪ੍ਰੋਡਕਟ ਹੈ, ਜੋ ਰਿਊਮਨ ਬਾਈਪਾਸ ਫੈਟ ਤੇ ਰਿਊਮਨ ਬਾਈਪਾਸ ਪ੍ਰੋਟੀਨ ਦਿੱਤਾ ਹੈ, ਦੋ ਤਿੰਨ ਟਾਈਪ ਦਾ ਕੈਲਸ਼ੀਅਮ ਦਿੱਤਾ, ਵਿਟਾਮਿਨ, ਮਿਨਰਲ ਤੇ ਗੈਲੈਕਟੋਗੋਗ, ਦੁੱਧ ਉਤਾਰਨ ਦੀ ਜਿੱਥੇ ਸਮੱਸਿਆ ਆਉਂਦੀ ਹੈ ਤਾਜ਼ੇ ਪਸ਼ੂਆਂ 'ਚ, ਉਹਦੇ ਲਈ ਵੀ ਆਪਣਾ ਪ੍ਰੋਡਕਟ ਹੈ। ਔਰ ਹਰ ਤਰ੍ਹਾਂ ਦਾ ਪ੍ਰੋਡਕਟ ਅਵੇਲੇਬਲ ਹੈ। ਕੱਟੀਆਂ ਵੱਛੀਆਂ ਨੂੰ ਤਿਆਰ ਕਰਨ ਲਈ ਬਾਈ ਜੀ ਆਪਣਾ ਪ੍ਰੋਡਕਟ ਆਉਂਦਾ ਗਰੋ ਸਪੀਡ। ਗਰੋ ਸਪੀਡ ਆਪਣਾ ਬਾਈ ਕਿਲੋ, 2.5 ਕਿਲੋ, 5 ਕਿਲੋ, 20 ਕਿਲੋ ਤੱਕ ਅਵੇਲੇਬਲ ਹੈ ਜੀ। ਜਿਹੜੇ ਫਾਰਮਰ ਸ਼ੌਕੀਨ ਫਾਰਮਰ ਹੈ, ਬਰੀਡ ਤੇ ਕੰਮ ਕਰਦੇ ਆ, ਖਾਸ ਕਰਕੇ ਜਿਹੜੇ ਚਾਹੁੰਦੇ ਵੀ ਸਾਡੀਆਂ ਕੱਟੀਆਂ ਵੱਛੀਆਂ ਛੇਤੀ ਤਿਆਰ ਹੋ ਜਾਣ, ਉਹਦੇ ਲਈ ਆਪਣਾ ਪ੍ਰੋਡਕਟ ਗਰੋ ਸਪੀਡ ਹੈ ਜੀ। ਤੇ ਵੱਛੀਆਂ ਕੱਟੀਆਂ ਨੂੰ ਤੁਸੀਂ ਦਿਓ, 2 ਮਹੀਨਿਆਂ ਦੀ ਉਮਰ ਤੋਂ ਸਟਾਰਟ ਕਰ ਸਕਦੇ ਆ। ਬਹੁਤ ਛੋਟੀ ਉਮਰ ਦੇ ਵਿੱਚ ਕੱਟੀਆਂ ਵੱਛੀਆਂ ਤਿਆਰ ਹੋ ਜਾਂਦੀਆਂ, ਸੂਏ ਦੇ ਲਈ ਛੇਤੀ ਤਿਆਰ ਹੁੰਦੀਆਂ। ਆਮ ਪਸ਼ੂਆਂ ਨਾਲੋਂ 1 ਸਾਲ ਪਹਿਲਾਂ ਜਿਹੜੀਆਂ ਕੱਟੀਆਂ ਵੱਛੀਆਂ ਤਿਆਰ ਹੋ ਜਾਂਦੀਆਂ। ਸੋ ਹੋਰ ਬਹੁਤ ਸਾਰੀ ਰੇਂਜ ਮਿਨਰਲ ਮਿਕਸਚਰ ਆਪਣੇ ਕੋਲ ਪ੍ਰੋਡਕਟ ਆਉਂਦੇ ਆ ਜੀ ਜਿੱਦਾਂ, ਜਾਂ ਫਿਰ ਕਨਸੀਵ ਕਰਾਉਣ ਦੇ ਲਈ ਪ੍ਰੋਡਕਟ ਹੈਗੇ। ਮੱਝਾਂ, ਗਾਵਾਂ ਤੇ ਘੋੜੀਆਂ ਦਾ ਹਰ ਤਰ੍ਹਾਂ ਦਾ ਪ੍ਰੋਡਕਟ ਹੈ ਜੀ। ਸੋ ਕਿਸੇ ਨੂੰ ਵੀ ਭਰਾ ਨੂੰ ਜਾਣਕਾਰੀ ਪ੍ਰੋਡਕਟਾਂ ਲਈ ਚਾਹੀਦੀ ਹੋਈ, ਪ੍ਰੋਡਕਟ ਚਾਹੀਦਾ।
ਬਾਕੀ ਬਾਈ ਜੀ, ਆਪਣੇ ਪ੍ਰੋਡਕਟ ਕਿਸੇ ਵੀ ਭਰਾ ਨੂੰ ਚਾਹੀਦੇ ਹੋਏ, ਪ੍ਰੋਡਕਟਾਂ ਸੰਬੰਧੀ ਕੋਈ ਜਾਣਕਾਰੀ ਚਾਹੀਦੀ ਹੋਈ, ਮੈਂ ਆਪਣਾ ਫੋਨ ਨੰਬਰ ਬੋਲ ਦਿੰਦਾ ਜੀ। ਮੇਰਾ ਫੋਨ ਨੰਬਰ ਹੈ 7837518887। ਆਪਣਾ ਜਿਹੜਾ ਦੂਸਰਾ ਨੰਬਰ ਹੈ ਜੀ 9153800093 ਹੈ ਜੀ। ਪੰਜਾਬ ਦੇ ਵਿੱਚ ਆਪਣਾ ਜਿਹੜਾ ਹੈੱਡ ਆਫਿਸ ਹੈ ਸ਼੍ਰੀ ਮੁਕਤਸਰ ਸਾਹਿਬ ਹੈ। ਬਾਕੀ ਹਰ ਇੱਕ ਜ਼ਿਲ੍ਹੇ 'ਚ ਆਪਣੇ ਬੰਦੇ ਕੰਮ, ਆਪਣੀ ਟੀਮ ਵਰਕ ਕਰਦੀ ਹੈ ਜੀ। ਕਿਸੇ ਵੀ ਭਰਾ ਨੂੰ ਕਿਤੇ ਵੀ ਪ੍ਰੋਡਕਟ ਚਾਹੀਦਾ ਹੋਇਆ, ਥਰੂ ਆਫ ਇੰਡੀਆ ਆਪਾਂ ਉੱਥੇ ਪ੍ਰੋਡਕਟ ਪਹੁੰਚਦਾ ਕਰਦੇ ਹਾਂ।
ਲਓ ਜੀ, ਪਸ਼ੂਆਂ ਦੇ ਹਰ ਇੱਕ ਸਪਲੀਮੈਂਟ ਬਾਰੇ ਤੁਹਾਨੂੰ ਦੱਸਿਆ। ਕਿਸੇ ਵੀ ਤਰ੍ਹਾਂ ਦਾ ਸਪਲੀਮੈਂਟ ਤੁਹਾਨੂੰ ਚਾਹੀਦਾ ਹੋਵੇ ਤੇ ਬਾਈ ਹੁਣਾਂ ਨੂੰ ਕੰਟੈਕਟ ਕਰ ਲਿਓ। ਕੋਈ ਵੀ ਸਲਾਹ ਚਾਹੀਦੀ ਹੋਵੇ, ਜਰੂਰ ਕੰਟੈਕਟ ਕਰਿਓ। ਕਿਸੇ ਨੂੰ ਕਿਸੇ ਗੱਲ ਤੋਂ ਝੱਕਣ ਦੀ ਜ਼ਰੂਰਤ ਨਹੀਂ ਆ। ਬਾਈ ਹੁਣੀ ਬਿਲਕੁਲ ਫ੍ਰੀ ਮਾਈਂਡ ਗੱਲਬਾਤ ਕਰਨਗੇ। ਤੇ ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਵੀਡੀਓ ਦੇ ਐਂਡ ਤੇ ਅਸੀਂ ਧੰਨਵਾਦ ਕਰਦੇ ਹਾਂ।
Thank you.